ਰੇਲਵੇ ਸਟੇਸ਼ਨ ਸਰਹੰਦ ਨਜ਼ਦੀਕ ਮਾਰਕੀਟ ਵਿੱਚ ਇੱਕ ਵੀਡੀਓ ਗੇਮਸ ਦੀ ਦੁਕਾਨ ਨੂੰ ਭਿਆਨਕ ਅੱਗ ਲੱਗ ਗਈ, ਜਿਸ ਦੌਰਾਨ ਦੁਕਾਨ ਵਿੱਚ ਲੱਗੀਆਂ ਐਲਸੀਡੀਆਂ, ਪਤੰਗ ਤੇ ਡੋਰਾਂ ਸਮੇਤ ਲੱਖਾਂ ਰੁਪਏ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਇਹ ਸਭ ਦੇਖ ਕੇ ਉਕਤ ਦੁਕਾਨਦਾਰ ਬੇਹੋਸ਼ ਹੋ ਗਿਆ, ਜਿਸ ਨੂੰ ਫੌਰਨ ਹੀ ਦੁਕਾਨਦਾਰਾਂ ਵੱਲੋਂ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਫਾਇਰ ਅਫਸਰ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਫੋਨ ਕਰਕੇ ਕਿਸੇ ਵਿਅਕਤੀ ਵੱਲੋਂ ਅੱਗ ਸੰਬੰਧੀ ਜਾਣਕਾਰੀ ਦਿੱਤੀ ਗਈ ਸੀ ਅਤੇ ਉਹ ਕੁਝ ਸਮੇਂ ਬਾਅਦ ਹੀ ਆਪਣੇ ਫਾਇਰ ਕਰਮੀਆਂ ਸਮੇਤ ਮੌਕੇ ਤੇ ਪਹੁੰਚ ਗਏ। ਉਹਨਾਂ ਦੱਸਿਆ ਕਿ ਅੱਗ ਕਰੀਬ ਗਿਆਰਾਂ ਵੱਜ ਕੇ ਪੰਜ ਵਜੇ ਲੱਗੀ ਤੇ ਲਗਾਤਾਰ ਕਈ ਘੰਟੇ ਫਾਇਰ ਬ੍ਰਿਗੇਡ ਦੀਆਂ ਕਰ- ਕਰੀਬ ਛੇ ਤੋਂ ਸੱਤ ਗੱਡੀਆਂ ਵੱਲੋਂ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਜਦੋਂ ਫਿਰ ਵੀ ਅੱਗ ਨਾ ਬੁਝੀ ਤਾਂ ਦੁ- ਤਾਂ ਦੁਕਾਨ ਦੇ ਪਿਛਲੇ ਕੰਧ ਨੂੰ ਸੰਨ ਲਾ ਕੇ ਨੌਜਵਾਨਾਂ ਵੱਲੋਂ ਅੱਗ ਬੁਝਾਉਣ ਦੀ ਅਣਥੱਕ ਕੋਸ਼ਿਸ਼ ਕੀਤੀ ਗਈ। ਅੱਗ ਦੀਆਂ ਲਪਟਾਂ ਬਹੁਤ ਭਿਆਨਕ ਸਨ ਤੇ ਸ਼ਟਰ ਨੂੰ ਤੋੜ ਕੇ ਅੱਗ ਤੇ ਕਾਬੂ ਪਾਇਆ ਗਿਆ। ਦੱਸਣਯੋਗ ਹੈ ਕਿ ਇਸ ਅੱਗ ਨੂੰ ਬੁਝਾਉਣ ਲਈ ਜਦੋਜਹਿਦ ਕਰ ਰਿਹਾ ਇੱਕ ਨੌਜਵਾਨ ਦੁਕਾਨ ਦੀ ਦੂਸਰੀ ਮੰਜ਼ਲ ਤੋਂ ਗਿਰ ਕੇ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਜ਼ੇਰੇ ਇਲਾਜ ਹੀ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਭਰਤੀ ਕਰਵਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਦੇ ਸਿਰ ਤੇ ਅਠਾਰਾਂ ਅਤੇ ਸੱਜੇ ਹੱਥ ਵਿੱਚ ਤਿੰਨ ਅਤੇ ਖੱਬੇ ਹੱਥ ਵਿੱਚ ਦੋ ਟਾਂਕੇ ਲਗਾਏ ਗਏ ਹਨ।
ਜੀ, ਕੋਈ ਸ਼ੋਰਟ ਜਾਂ ਕਿੱਦਾਂ ਹੋ ਕੇ ਅੱਗ ਲੱਗ ਗਈ ਅਤੇ ਔਰ ਮੈਂ ਸਾਰਾ ਹੀ ਸਮਾਨ ਜਲ ਗਿਆ ਔਰ ਕੋਈ ਵੀ ਚੀਜ਼ ਨਹੀਂ ਬਚੀ। ਸਾਰੇ ਲੱਗੇ ਹੋਏ ਨੇ, ਸਾਰੇ ਸਾਥੀ ਲੱਗੇ ਹੋਏ ਨੇ ਅਤੇ ਉਹਨੂੰ ਅੱਗ ਨੂੰ ਕੰਟਰੋਲ ਕਰ ਰਹੇ ਹਾਂ ਜਿੱਦਾਂ ਵੀ ਦਾ, ਪਰ ਜਿਹੜਾ ਸੀ ਓਨਰ ਉਹ ਤਾਂ ਦੇਖਦੇ ਸਾਰ ਵਿਚਾਰਾ ਬੇਹੋਸ਼ ਹੋ ਕੇ ਗਿਰ ਗਿਆ। ਔਰ ਇਹ ਕਰਦੇ ਕਰਦੇ ਇੱਕ ਵਿਚਾਰਾ ਹੋਰ ਮਦਦ ਕਰਨ ਆਇਆ ਸੀ, ਉਹ ਵੀ ਉੱਪਰ ਤੀਜੀ ਮੰਜ਼ਿਲ ਤੋਂ ਥੱਲੇ ਗਿਰ ਗਿਆ। ਹੁਣ ਮੁੰਡੇ ਜਾ ਕੇ ਉਹਦੇ ਟਾਂਕੇ ਲੱਗੇ ਸਤਾਰਾਂ ਸਿਰ 'ਚ, ਹੱਥਾਂ 'ਤੇ ਵੀ ਸੱਟਾਂ ਲੱਗੀਆਂ, ਬਹੁਤ ਜ਼ਿਆਦਾ ਉਹ ਮੁੰਡਾ ਫੱਟੜ ਹੋ ਗਿਆ।
ਕਾਹਦੀ ਦੁਕਾਨ ਸੀ ਇਹ?
ਇਹ ਨਾ ਜੀ ਵੀ ਆਪਣਾ ਬੱਚਿਆਂ ਦੀ ਵੀਡੀਓ ਹੋ ਗਿਆ, ਪਤੰਗਾਂ ਦਾ ਹੋ ਗਿਆ, ਹੋਰ ਸਮਾਨ, ਇਹ ਬੈਟ ਵਗੈਰਾ ਹੋ ਗਏ, ਬੱਚਿਆਂ ਦਾ ਜਿਹੜਾ ਵੀ ਸਮਾਨ ਸੀ ਉਹ ਸਮਾਨ ਸੀ। ਔਰ ਬਹੁਤ ਵੱਡਾ ਨੁਕਸਾਨ ਜਿਹੜਾ ਸਾਡੇ ਇੱਥੇ ਇਲਾਕੇ 'ਚ ਹੋਇਆ ਜੀ, ਰੇਲਵੇ ਰੋਡ 'ਚ।
ਇੱਕ ਫਾਇਰ ਦੀ ਗੱਡੀ ਦੀ ਗੱਲ ਕਰਦੇ ਨੇ, ਲੋਕਾਂ 'ਚ ਥੋੜ੍ਹਾ ਰੋਸ ਪਾਇਆ ਜਾ ਰਿਹਾ।
ਹਾਂ, ਫਾਇਰ ਲੇਟ ਆਈ ਜੀ, ਕਿਉਂ ਕਰਕੇ ਮੈਨੂੰ ਇਹ ਵੀ ਦੱਸਿਆ ਲੋਕਾਂ ਨੇ ਵੀ ਜਦ ਉੱਥੇ ਮੌਕੇ 'ਤੇ ਵੀ ਗਏ ਅਤੇ ਉੱਥੇ ਕੋਈ ਵੀ ਡਰਾਈਵਰ ਹਾਜ਼ਰ ਨਹੀਂ ਸੀ ਅਤੇ ਪੌਣਾ ਘੰਟੇ ਬਾਅਦ ਫਾਇਰ ਦੀ ਗੱਡੀ ਪਹੁੰਚੀ ਹੈ। ਮੈਂ ਸਮਝਦਾ ਜੇ ਟਾਈਮ ਸਿਰ ਫਾਇਰ ਦੀ ਗੱਡੀ ਪਹੁੰਚ ਜਾਂਦੀ, ਇਹ ਬੜਾ ਜਿਹੜਾ ਨੁਕਸਾਨ ਹੋਇਆ ਇਹ ਛੋਟੇ 'ਚ ਹੋ ਜਾਂਦਾ, ਥੱਲੇ ਹੀ ਹੋ ਜਾਂਦਾ। ਹੁਣ ਜਦ ਲੇਟ ਹੋਣ ਕਰਕੇ ਉਹ ਐਲ ਸੀ ਡੀਆਂ ਸੀ ਸਾਰੀਆਂ ਉੱਪਰ ਉੱਪਰ ਤੱਕ ਅੱਗ ਪਹੁੰਚ ਗਈ। ਹੁਣ ਪਿੱਛੇ ਵੀ ਮੋਰਾ ਕਰਕੇ ਅਸੀਂ ਸਾਰੇ ਲੱਗੇ ਹੋਏ ਹਾਂ ਅਤੇ ਉਹਨੂੰ ਅੱਗ 'ਤੇ ਕਾਬੂ ਪਾਉਣ ਦੇ ਸਾਰੇ ਹੀ ਸਾਥੀ ਕਰ ਰਹੇ ਆ। ਲੇਕਿਨ ਜੇ ਅਗਰ ਜੇ ਫਾਇਰ ਦਾ ਡਰਾਈਵਰ ਉੱਥੇ ਟਾਈਮ ਸਿਰ ਹੁੰਦਾ ਔਰ ਗੱਡੀ ਟਾਈਮ ਸਿਰ ਪਹੁੰਚ ਜਾਂਦੀ ਤਾਂ ਇਹ ਐਡਾ ਨੁਕਸਾਨ ਨਹੀਂ ਸੀ।
ਪਬਲਿਕ ਦੀ ਮੰਗ ਹੈ ਵੀ ਪਰਲੇ ਪਾਸੇ ਜ਼ਿਆਦਾ ਲ- ਲੰਬਾ ਵਾਲਾ ਪੈ ਜਾਂਦਾ, ਵੀ ਇੱਧਰ ਵੀ ਕੋਈ ਨਾ ਕੋਈ ਫਾਇਰ ਬ੍ਰਿਗੇਡ ਦਾ ਪ੍ਰਬੰਧ ਹੋਣਾ ਚਾਹੀਦਾ।
ਦੇਖੋ, ਸਾਡੀ ਇਹ ਪ੍ਰੋਵੀਜ਼ਨ ਸੀ, ਪਹਿਲਾਂ ਤਾਂ ਮੇਨ ਗੱਲ ਹੈ ਫਾਇਰ ਵਾਲਿਆਂ ਕੋਲ, ਉਹਨਾਂ ਕੋਲ ਪੂਰੀ ਕਿੱਟ ਹੀ ਨਹੀਂ ਹੈ, ਨਾ ਤਾਂ ਕੋਈ ਕਟਰ ਹੈ ਕੱਟਣ ਲਈ, ਨਾ ਇੱਕ ਮਾਸਕ ਲਾ ਕੇ ਪਿੱਛੇ ਸਿਲੰਡਰ ਲਾ ਕੇ ਬੰਦਾ ਚੜ੍ਹ ਜਾਂਦਾ। ਹੁਣ ਰੁਮਾਲ ਬੰਨ੍ਹ ਬੰਨ੍ਹ ਕੇ ਜਾ ਰਿਹਾ, ਨਾ ਦਸਤਾਨੇ ਨੇ। ਠੀਕ ਹੈ ਜੀ। ਇਹ ਗੱਡੀਆਂ ਵੀ ਸੀ ਜਦ ਕਾਂਗਰਸ ਦੀ ਸਰਕਾਰ ਸੀ, ਸਿੱਧੂ ਸਾਹਿਬ ਨੇ ਦੋ ਗੱਡੀਆਂ ਦਿੱਤੀ, ਉਹ ਤੋਂ ਬਾਅਦ ਫਾਇਰ ਦਾ ਲਈ ਕਿਸੇ ਨੇ ਕੋਈ ਉਪਰਾਲਾ ਹੀ ਨਹੀਂ ਕੀਤਾ। ਤੁਸੀਂ ਦੇਖ ਲਓ ਵੀ ਕੋਈ ਉਪਰਾਲਾ ਸਿੱਧੂ ਸਾਹਿਬ ਦੇ ਟਾਈਮ 'ਤੇ ਦਿੱਤੀਆਂ ਉਹੀ ਗੱਡੀਆਂ, ਉਹ ਤੋਂ ਬਾਅਦ ਕੋਈ ਵੀ ਇੰਸਟੀਟਿਊਟ ਇਹਨਾਂ ਕੋਲ ਕੋਈ ਕੁਛ ਵੀ ਨਹੀਂ ਹੈ। ਕਦੇ ਕਿਸੇ ਦੇ ਦਸਤਾਨੇ ਮੰਗਦੇ, ਕਦੇ ਰੁਮਾਲ ਬੰਨ੍ਹਦੇ, ਕਦੇ ਕਿਸੇ ਦੀ ਪੈਂਟ ਚੱਕ ਕੇ ਹੱਥਾਂ 'ਚ ਪਾ ਕੇ ਐਂ ਅੱਗ ਬੁਝਾ ਰਹੇ।
ਘੰਟਾ ਜਿਹੜਾ
ਇਹ ਹਾਲੇ ਕੁਛ ਕਹਿ ਨਹੀਂ ਸਕਦੇ ਕਿ ਸ਼ੋਰਟ ਸਰਕਟ ਹੋਇਆ, ਕਾਫੀ ਭਿਆਨਕ ਅੱਗ ਲੱਗੀ ਸੀ। ਗਿਆਰਾਂ ਕੁ ਵਜੇ ਦੇ ਟਾਈਮ ਫੋਨ ਆਇਆ ਅਤੇ ਫਾਇਰ ਵਾਲਿਆਂ ਨੂੰ ਫੋਨ ਕੀਤਾ, ਪੁਲਿਸ ਸਟੇਸ਼ਨ ਫੋਨ ਕੀਤਾ, ਜਿਹੜੇ ਚੰਦ ਮਿੰਟਾਂ 'ਚ ਇੱਥੇ ਆ ਗਏ। ਮੈਂ ਧੰਨਵਾਦ ਕਰਦਾ ਸਾਰੀ ਫਾਇਰ ਵਾਲੀ ਟੀਮ ਦਾ, ਜਿਨ੍ਹਾਂ ਨੇ ਮੌਕੇ 'ਤੇ ਆ ਕੇ ਨੀਚੇ ਅੱਗ ਨੂੰ ਕਾਬੂ ਪਾਇਆ ਕਾਬੂ ਪਾਇਆ ਅਤੇ ਪਿੱਛੇ ਵੀ ਪਾੜ ਲਾ ਕੇ ਜਿਹੜੇ ਉਹ ਲੱਗੇ ਹੋਏ ਨੇ, ਬਹੁਤ ਮਿਹਨਤ ਕਰ ਰਹੇ ਨੇ। ਪਰ ਇਸ ਸਮੇਂ ਜਿਹੜੀ ਲੋੜ ਹੈ, ਉਹਦੇ ਨਾਲ ਹੈਲਪ ਕਰਨ ਦੀ ਲੋੜ ਹੈ। ਸਾਨੂੰ ਆਪ ਕੋਈ ਸਿਆਸਤ ਰਾਜਨੀਤੀਆਂ ਕਰਨ ਦੀ ਲੋੜ ਨਹੀਂ ਵੀ ਫਾਇਰ ਵਾਲੀ ਗੱਡੀ ਲੇਟ ਆਈ। ਬਿਲਕੁਲ ਕੋਈ ਲੇਟ ਨਹੀਂ ਆਈ, ਗੱਡੀ ਮੌਕੇ 'ਤੇ ਆਈ ਹੈ। ਇੱਧਰੋਂ ਪੁਲ ਦੇ ਉੱਤੇ ਥੋੜ੍ਹਾ ਲ ਪੋਲ ਲੱਗਿਆ ਹੋਇਆ, ਚਾਵਲਾ ਚੌਂਕ ਤੋਂ ਗੱਡੀ ਘੁੰਮ ਕੇ ਆਉਂਦੀ ਹੈ। ਇੱਥੇ ਜਿਹੜੇ ਅੱਜ ਆਹ ਰਾਜਨੀਤੀ ਰੋਟੀਆਂ ਸੇਕਣ ਆਏ ਹੋਏ ਨੇ, ਇੱਥੇ ਖੜ੍ਹ ਕੇ ਗੱਲਾਂ ਕਰੀਏ, ਜੇ ਆਪ ਜਾਣ ਉੱਤੇ ਚੜ੍ਹਨ, ਠੀਕ ਹੈ, ਫਿਰ ਅਸੀਂ ਮੰਨੀਏ ਵੀ ਉਹ ਸੇਵਾ ਕਰਨ ਆਏ। ਸਿਰਫ ਇੱਥੇ ਆ ਕਾਂਗਰਸੀ ਆਗੂ ਰਾਜਨੀਤੀਆਂ ਰੋਟੀ ਸੇਕਣ ਆਏ ਨੇ।
ਪਬਲਿਕ ਪਬਲਿਕ ਦੀ ਪਬਲਿਕ ਦੇ ਵੱਲੋਂ ਰੋਸ ਪਾਇਆ ਜਾ ਰਿਹਾ ਵੀ ਅਸੀਂ ਕੁਝ ਦੁਕਾਨਦਾਰ ਉੱਥੇ ਮੌਕੇ 'ਤੇ ਵੀ ਗਏ ਸੀ, ਦੁ- ਉੱਥੇ ਕੋਈ ਡਰਾਈਵਰ ਮੌਜੂਦ ਨਹੀਂ ਹੈਗਾ ਸੀ।
ਨਹੀਂ, ਬਿਲਕੁਲ ਹੈਗੇ ਸੀ ਡਰਾਈਵਰ, ਡਰਾਈਵਰ ਹੈਗੇ ਸੀ ਜਿਹੜੇ ਗਏ ਆ, ਗੱਡੀ ਭਰੀ ਹੋਈ ਸੀ, ਜਦੇ ਚਾਵਲਾ ਚੌਂਕ ਵੱਲ ਨੂੰ ਲਿਆ ਆਏ ਉਹ ਗੱਡੀ।
ਆ ਪੰਜ ਗੱਡੀਆਂ ਲੱਗ ਗਈਆਂ ਤੁਹਾਡੇ ਸਾਹਮਣੇ, ਛੇ ਗੱਡੀਆਂ ਲੱਗ ਗਈਆਂ, ਗੱਡੀਆਂ ਭਰ ਭਰ ਕੇ ਆ ਰਹੀਆਂ। ਹੁਣ ਜੇ ਸੀ ਬੀ ਵਾਲਾ ਡਰਾਈਵਰ ਲਿਆਂਦਾ, ਉਹਦੇ ਨਾਲ ਆਪਣਾ ਅੱਗੋਂ ਸ਼ਟਲ ਤੋੜ ਕੇ ਆਪਾਂ ਉਹਦੇ ਵੀ ਅੱਗ 'ਤੇ ਕਾਬੂ ਪਾ ਲੈਣਾ ਜਿਹੜੀ ਉੱਪਰ ਲੱਗੀ ਹੋਈ ਹੈ। ਇਹ ਤਾਂ ਆਪ ਹੱਥਾਂ ਨਾਲ ਮਿਹਨਤ ਕਰਕੇ ਪਤਾ ਲੱਗਦਾ, ਸਿਆਸੀ ਰੋਟੀਆਂ ਸੇਕ ਕੇ ਨਹੀਂ ਪਤਾ ਲੱਗਦਾ ਵੀ ਇੱਥੇ ਆ ਕੇ ਗੱਲਾਂ ਮਾਰਨ ਨਾਲ ਕੁਝ ਨਹੀਂ ਹੁੰਦਾ ਇੱਥੇ।
ਨਹੀਂ ਵੀ ਤੁਹਾਡਾ ਕਹਿਣਾ ਜਿਹੜਾ ਜਿਹੜੇ ਪਬਲਿਕ ਉੱਥੇ ਗਈ ਹੈ, ਝੂਠ ਬੋਲਦੀ ਹੈ ਉਹ?
ਪਬਲਿਕ ਗਿਆ ਕੋਈ ਦੱਸੋ ਕਿਹੜਾ ਪਬਲਿਕ ਵਾਲਾ ਕਹਿੰਦਾ ਉੱਥੇ?
ਅਹ ਦੁਕਾਨਦਾਰ ਹੀ- ਦੁਕਾਨਦਾਰ ਭਰਾ ਗਏ ਸੀ ਇੱਥੋਂ।
ਅਸੀਂ ਫੋਨ ਕਰਕੇ ਬੁਲਾ, ਕਿਹੜਾ ਦੁਕਾਨਦਾਰ ਕਹਿੰਦਾ ਦੱਸੋ ਤਾਂ ਸਹੀ ਨਾ, ਕੋਈ ਮੌਕੇ 'ਤੇ ਦੱਸੇ ਤਾਂ ਸਹੀ ਵੀ ਕਹਿ ਰਿਹਾ ਵੀ ਹਾਂ ਵੀ ਫਾਇਰ ਵਾਲੇ ਲੇਟ ਆ ਰਹੇ ਆ।
ਨਹੀਂ, ਸਾਡੇ ਨਾਲ ਹੀ ਗੱਲ ਕੀਤੀ ਉਹਨਾਂ ਨੇ ਵੀ ਕਹਿੰਦੇ ਵੀ ਉੱਥੇ ਗਏ ਸੀ।
ਅਸੀਂ ਤੁਹਾਡੇ ਨਾਲ ਤੁਹਾਡੇ ਨਾਲ ਕੀਤੀ ਹੈ, ਕੋਈ ਮੌਕੇ 'ਤੇ ਦੱਸ ਦਿਓ ਤੁਸੀਂ, ਲੈ ਲਓ ਕਿਸੇ ਦੀ ਬਾਈਟ ਲੈ ਲਓ, ਕੋਈ ਕਹਿ ਰਿਹਾ।
ਚਲੋ ਠੀਕ ਆ,
ਅਸੀਂ ਮੈਂ ਆਪ ਖੁਦ ਫੋਨ ਮਾਰਿਆ, ਚੰਦ ਮਿੰਟਾਂ ਦੇ ਵਿੱਚ ਪੁਲਿਸ ਸਟੇਸ਼ਨ ਤੋਂ ਵੀ ਆ ਗਏ, ਹਲੇ ਤੱਕ ਖੜ੍ਹੇ ਨੇ ਉਹ, ਗਿਆਰਾਂ ਵਜੇ ਦੇ ਆਏ ਹੋਏ ਨੇ, ਚਾਰ ਵਜੇ ਤੱਕ ਖੜ੍ਹੇ ਨੇ। ਫਾਇਰ ਦੇ ਸਾਰੇ ਬੰਦੇ ਖੜ੍ਹੇ ਨੇ ਇੱਥੇ। ਮੈਂ ਧੰਨਵਾਦ ਕਰਦਾ ਸਾਰੀ ਫਾਇਰ ਦੀ ਸਾਰੀ ਟੀਮ ਦਾ, ਜਿਹੜੇ ਪੂਰੀ ਅੱਗ 'ਤੇ ਕਾਬੂ ਪਾ ਰਹੇ ਨੇ।
ਠੀਕ। ਅਹ ਕੀ ਨਾਮ ਹੈ ਜੀ ਸਰ ਤੁਹਾਡਾ?
ਮੈਂ ਫਾਇਰ ਅਫਸਰ ਹਰਪ੍ਰੀਤ ਸਿੰਘ, ਸਰਹੰਦ ਫਤਿਹਗੜ੍ਹ ਸਾਹਿਬ।
ਅਹ ਕੀ ਮਾਮਲਾ ਹੋਇਆ ਤੇ ਕਿਵੇਂ ਅੱਗ ਲੱਗੀ?
ਇਹ ਜੀ ਇੱਕ ਸਪਾਰਕਿੰਗ ਦੇ ਨਾਲ ਲੱਗੀ ਹੈ ਜੀ। ਬਾਕੀ ਇਹਦਾ ਹੁਣ ਮੁਆਇਨਾ ਕਰਕੇ ਦੱਸਿਆ ਜਾਏਗਾ ਕੀ ਹੋਇਆ ਤੇ ਕਿੱਦਾਂ ਹੋਇਆ ਜੀ।
ਕਿੰਨੀਆਂ ਕੁ ਗੱਡੀਆਂ ਲੱਗੀਆਂ ਤੇ ਅੱਗ ਬੁਝੀ ਹੈ?
ਪੰਜ ਤੋਂ ਸੱਤ ਗੱਡੀਆਂ ਲੱਗ ਗਈਆਂ ਜੀ, ਹਜੇ ਕੁਛ ਹੋਰ ਲੱਗਣ ਦੀ ਸ਼ੰਕਾ ਹੈਗੀ ਹੈ।
ਤੇ ਇੱਥੇ ਕੁਝ ਲੋਕਾਂ ਨੇ ਦੋਸ਼ ਵੀ ਲਗਾਇਆ, ਕਹਿੰਦੇ ਵੀ ਫਾਇਰ ਅਸੀਂ ਇਹਨਾਂ ਨੂੰ ਬਹੁਤ ਲੇਟ ਆਏ ਨੇ, ਫਾ ਜਿਹੜੇ ਫਾਇਰ ਬ੍ਰਿਗੇਡ ਦੀ ਗੱਡੀਆਂ ਘੰਟਾ ਸਵਾ ਘੰਟਾ ਡੇਢ ਘੰਟੇ ਬਾਅਦ ਇੱਥੇ ਪਹੁੰਚੀਆਂ ਨੇ।
ਨਹੀਂ ਜੀ, ਮੈਂ ਮੈਨੂੰ ਜਿਹੜੇ ਸਮੇਂ ਟੈਲੀਫੋਨ ਆਇਆ ਉਹਦੇ ਅਕੋਰਡਿੰਗ ਪੰਜ ਤੋਂ ਸੱਤ ਮਿੰਟ ਦੇ ਵਿੱਚ ਵਿੱਚ ਗੱਡੀ ਇੱਥੇ ਪਹੁੰਚ ਗਈ ਹੈ। ਐਮ ਐ ਐਮ ਸੀ ਸਾਹਿਬਾਨ ਦੇ ਜਿੱਦਾਂ ਹੀ ਫੋਨ ਆਇਆ ਮੈਨੂੰ ਸੋਨੂੰ ਵੀਰ ਦਾ, ਅਤੇ ਉਹਦੇ ਅਕੋਰਡਿੰਗ ਪੰਜ ਤੋਂ ਸੱਤ ਮਿੰਟ ਦੇ ਵਿੱਚ ਵਿੱਚ ਗੱਡੀ ਇੱਥੇ ਪਹੁੰਚ ਗਈ।
ਕੁਝ ਕੁ ਬੰਦੇ ਤੁਹਾਡੇ ਦਫ਼ਤਰ ਵੀ ਗਏ ਸੀ, ਕਹਿੰਦੇ ਉੱਥੇ ਦਫ਼ਤਰ ਕੋਈ ਡਿਊਟੀ ਹੁੰਦੀ ਬੰਦੇ ਦੀ ਰਾਤ ਵੇਲੇ?
ਬਿਲਕੁਲ ਜੀ, ਹਰ ਵੇਲੇ ਸੱਤ ਬੰਦੇ ਔਨ ਡਿਊਟੀ ਮੁਲਾਜ਼ਮ ਰਹਿੰਦੇ ਹੀ ਰਹਿੰਦੇ ਨੇ।
ਲੇਕਿਨ ਮੁਹੱਲੇ ਵਾਲਿਆਂ ਨੇ ਦੋਸ਼ ਲਾਇਆ ਵੀ ਉੱਥੇ ਕੋਈ ਬੰਦਾ ਮੌਜੂਦ ਨਹੀਂ ਹੈਗਾ ਸੀ।
ਜੇ ਮੁਹੱਲੇ ਵਾਲਿਆਂ ਦਾ ਇਹ ਐਲੀਗੇਸ਼ਨ ਹੈ ਤਾਂ ਇਹਦੀ ਪੂਰੀ ਤਹਿਕੀਕਾਤ ਕਰਕੇ ਜ਼ਰੂਰ ਕੱਢਿਆ ਜਾਏਗਾ ਹੱਲ ਇਹਦਾ ਜੀ।
ਠੀਕ।